ਜਿਹੜੇ ਜਾਮ ਕੀਤੇ ਗਏ ਨੇ, ਉੱਥੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਹੜਤਾਲ ਕਰਕੇ ਆਪਣੇ ਮਸਲਿਆਂ ਨੂੰ, ਆਪਣੀਆਂ ਮੰਗਾਂ ਨੂੰ ਭਾਰਤ ਸਰਕਾਰ ਤੇ ਪੰਜਾਬ ਦੀ ਸਰਕਾਰ ਅੱਗੇ ਰੱਖਿਆ ਹੈ। ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ। ਅੱਜ ਜਿਹੜੀ ਲੋੜ ਬਣੀ ਹੋਈ ਹੈ, ਉਹ ਲੋੜ ਆਪਣੇ ਸਾਰਿਆਂ ਦੇ ਸਾਹਮਣੇ ਇਹ ਹੈ ਵੀ ਜਦੋਂ ਹਕੂਮਤ ਨੇ ਹਕੂਮਤ ਨੇ ਬਾਰ ਤਿੱਖੇ ਕੀਤੇ ਹੋਏ ਨੇ, ਹਕੂਮਤੀ ਬਾਰਾਂ ਨੂੰ ਠੱਲਣ ਦੇ ਲਈ ਅੱਜ ਲੋੜ ਹੈ ਵੀ ਸਮੁੱਚੇ ਕਮਾਊ ਲੋਕ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਮੁਲਾਜ਼ਮ ਨੇ, ਉਹ ਆਪਦਾ ਜਿਹੜਾ ਸੰਘਰਸ਼ਾਂ ਦੀ ਸਾਂਝ ਹੈ ਉਹਨੂੰ ਹੋਰ ਮਜ਼ਬੂਤ ਕਰਨ ਤੇ ਆਹ ਜਿਹੜੀਆਂ ਆਪਣੀਆਂ ਜੋਟੀਆਂ ਆ ਸਾਂਝੇ ਮਸਲਿਆਂ ਤੇ ਆਉਂਦੀਆਂ ਨੇ, ਕੋਈ ਕੌਮੀ ਪੱਧਰ ਦੇ ਸੱਦਿਆਂ ਤੇ ਆਉਂਦੀਆਂ ਨੇ, ਆਪਾਂ ਸੰਘਰਸ਼ਾਂ ਦੇ ਮੰਗਾਂ ਮਸਲਿਆਂ ਨੂੰ ਨਿਤਾਰ ਕੇ, ਮੰਗਾਂ ਮਸਲਿਆਂ ਨੂੰ ਟਿਕ ਕੇ ਸੰਘਰਸ਼ਾਂ ਦੇ ਮੋਰਚਿਆਂ ਤੇ ਵੀ ਇਕੱਠੇ ਬੈਠਣ ਲੱਗੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਸਤਵਿੰਦਰ ਸਿੰਘ ਪੀਐਚਯੂ ਸਰਕਲ ਬਠਿੰਡਾ ਦੇ ਆਗੂ ਨੇ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ ਹੈ। ਸੋ ਬੇਨਤੀ ਹੈ ਪੰਡਾਲ ਦੇ ਵਿੱਚ ਬੈਠੇ ਸਾਰੇ ਭੈਣਾਂ ਭਰਾਵਾਂ ਨੂੰ ਕਿ ਚਾਹ ਇੱਥੇ ਬੈਠਿਆਂ ਨੂੰ ਸਾਰਿਆਂ ਨੂੰ ਮਿਲੂਗੀ, ਇਸ ਲਈ ਪੂਰੀ ਸ਼ਾਂਤੀ ਦੇ ਨਾਲ ਚਾਹ ਹੈ ਜਿਹੜੀ ਉਹ ਵਰਤਾਈ ਜਾਊਗੀ। ਇਸ ਲਈ ਬੇਨਤੀ ਹੈ ਸਾਰਿਆਂ ਨੂੰ ਕਿ ਚੁੱਪਚਾਪ ਸਾਰਿਆਂ ਨੇ ਚਾਹ ਦਾ ਲੰਗਰ ਛਕਣਾ ਹੈ। ਸੋ ਇਸ ਲਈ ਅਗਲੇ ਬੁਲਾਰੇ ਰਮਨਦੀਪ ਸਿੰਘ ਅਲੀਸ਼ੇਰ।
ਲਗਾਤਾਰ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਧਰਨਾ ਲਾਇਆ, ਸੰਘਰਸ਼ ਲੜਿਆ ਤੇ ਉਹ ਕਾਨੂੰਨ ਜਿਹੜੇ ਵਾਪਸ ਕਰਾਏ। ਉਸੇ ਵੇਲੇ ਇੱਕ ਨਵੀਂ ਸਿੱਖਿਆ ਨੀਤੀ ਨਾਂ ਦਾ ਕਾਨੂੰਨ ਵੀ ਬਣਾਇਆ ਗਿਆ, ਜਿਹਨੂੰ ਹੁਣ ਪੂਰੇ ਭਾਰਤ ਦੇ ਅੰਦਰ ਲਾਗੂ ਕੀਤਾ ਜਾ ਰਿਹਾ, ਜਿਹਦੇ ਤਹਿਤ ਸਕੂਲਾਂ ਦੇ ਵਿੱਚ ਜਿਹੜੀ ਆ ਉਹ ਭਰਤੀ, ਨਵੀਂ ਭਰਤੀ ਨਾਂ ਦੀ ਕੋਈ ਚੀਜ਼ ਨਹੀਂ ਹੋਊਗੀ। ਵਲੰਟੀਅਰ ਕਹਿੰਦੇ ਅਸੀਂ ਰੱਖਾਂਗੇ। ਤਾਂ ਵਲੰਟੀਅਰ ਜਿਹੜੇ ਕੌਣ ਹੋਣਗੇ? ਪਿੰਡ ਦੇ ਵਿੱਚੋਂ ਜਿਹੜਾ ਕੋਈ ਆਪਣੇ ਆਪ ਸੇਵਾ ਕਰਨਾ ਚਾਹੁੰਦਾ, ਯਾਨੀ ਕਿ ਤਨਖਾਹ ਨਹੀਂ ਕੋਈ ਲਊਗਾ ਉਹ। ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਜਿਹੜਾ ਨਹੀਂ ਤਨਖਾਹ ਲਊਗਾ ਜਾਂ ਆਪਣੇ ਆਪ ਕੋਈ ਬੰਦਾ ਸੇਵਾ ਕਿਸ ਤਰ੍ਹਾਂ ਦੀ ਜਾਂ ਕਿੰਨੀ ਕਰੂਗਾ। ਸਪਸ਼ਟ ਆ ਇਹਨਾਂ ਗੱਲਾਂ ਤੋਂ ਕਿ ਸਰਕਾਰ ਜਿਹੜੀ ਹੈ ਉਹ ਐਜੂਕੇਸ਼ਨ ਦਾ ਜਿਹੜਾ ਹੈਗਾ ਫਿਰਕੂਕਰਨ ਕਰਨ ਜਾ ਰਹੀ ਹੈ, ਜਿਹਦੇ ਤਹਿਤ ਇੱਥੇ ਜਿਹੜਾ ਹੈਗਾ ਕਿਸੇ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਕਹਿ ਲਈਏ ਵੀ ਆਪਦੇ ਨਾਲ ਜੋੜਨ ਦੀ ਕੋਸ਼ਿਸ਼ ਤਹਿਤ ਉਹ ਸਿੱਖਿਆ ਨੀਤੀ ਦੇ ਵਿੱਚ ਵੱਡੇ ਫੇਰ ਬਦਲ ਕੀਤੇ ਜਾ ਰਹੇ ਨੇ, ਜਿੱਥੇ ਲੋਕਾਂ ਕੋਲੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਲੋਕਾਂ ਕੋਲੋਂ ਰੁਜ਼ਗਾਰ ਖੋਇਆ ਜਾ ਰਿਹਾ ਹੈ, ਉੱਥੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਨੇ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਛੋਟੇ ਦੁਕਾਨਦਾਰਾਂ ਦੇ, ਉਹਨਾਂ ਦੇ ਕੋਲੋਂ ਸਿੱਖਿਆ ਖੋਹ ਕੇ ਉਹਨਾਂ ਨੂੰ ਸਿਰਫ ਇਸ ਤਰ੍ਹਾਂ ਦੇ ਇੱਕ ਕਹਿ ਲਈਏ ਮਜ਼ਦੂਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਕੰਪਨੀਆਂ ਦੇ ਸਿਰਫ ਨਾਂ ਪੜ੍ਹ ਸਕਣ, ਕੰਪਨੀਆਂ ਦੇ ਨਾਂ ਪੜ੍ਹ ਸਕਣ ਵੀ ਇਹ ਆ ਨੇ, ਉਹਨਾਂ ਨੂੰ ਐਜੂਕੇਸ਼ਨ ਜਿਹੜੀ ਹੈਗੀ ਉਹਨਾਂ ਦੇ ਹੱਥੋਂ ਖੋਹੀ ਜਾ ਰਹੀ ਹੈ। ਦੂਜੇ ਪਾਸੇ ਸਾਡੇ ਜਿਹੜੇ ਨੌਜਵਾਨ ਸੀ, ਉਹ ਪਲੱਸ ਟੂ ਕਰਕੇ ਘੱਟੋ ਘੱਟ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਸੀਗੇ। ਸੈਂਟਰ ਸਰਕਾਰ ਉਹ ਵੀ ਹੁਣ ਜਿਹੜਾ ਹੈਗਾ ਅਗਨੀਵੀਰ ਨਾਂ ਦੀ ਸਕੀਮ ਲੈ ਕੇ ਆਈ ਆ ਵੀ ਚਾਰ ਸਾਲ ਅਸੀਂ ਰੱਖਾਂਗੇ ਇਹਨਾਂ ਨੂੰ, ਉਸ ਤੋਂ ਬਾਅਦ ਘਰੇ ਤੋਰ ਦਾਂਗੇ। ਇਸੇ ਤਰ੍ਹਾਂ ਬੈਂਕ ਵੀਰ, ਬੈਂਕਾਂ ਦੇ ਵਿੱਚ ਭਰਤੀ ਹੋਣ ਵਾਲਿਆਂ ਵਾਸਤੇ ਬੈਂਕ ਵੀਰ ਸਕੀਮ ਲਿਆਂਦੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਸਿੱਖਿਆ ਵੀਰ।